ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸ਼ਾਮ ਜੇ ਦੇ ਵੱਜ ਗਏ ਨੇ 6:30 ਤੇ ਆਪਾਂ ਨੇ ਸਾਰਾ ਹੀ ਕੰਮ ਧੰਦਾ ਨਿਬੇੜਤਾ ਏ। ਸਬਜ਼ੀ ਵੀ ਬਣਾਤੀ, ਆਟਾ ਵੀ ਗੁੰਨਤਾ, ਦੁੱਧ ਵੀ ਗਰਮ ਕਰਕੇ ਰੱਖ ਦਿੱਤਾ ਏ। ਚਲੋ ਜੀ, ਹੁਣ ਬੱਚਿਆਂ ਨੇ ਕੀਤੀ ਹੈ ਡਿਮਾਂਡ, ਕਹਿੰਦੇ ਸਾਨੂੰ ਕੁਛ ਨਾ ਕੁਛ ਬਣਾ ਕੇ ਖਿਲਾਓ। ਚਲੋ ਜੀ, ਵਿੱਚੇ ਰੇਖਾ ਰਾਣੀ ਵੀ ਨਾਲੇ ਹੋ ਜਾਂਦੀ ਬੱਚਿਆਂ ਦੇ, ਕਹਿੰਦੇ ਦੀਦੀ ਮੈਨੂੰ ਵੀ ਭੁੱਖ ਲੱਗੀ ਹੋਈ ਆ। ਤੇ ਹੁਣ ਆਪਾਂ ਨਾ ਸਰੋਂ ਦੇ ਤੇਲ ਦੇ ਵਿੱਚ ਨਾ ਬਣਾਵਾਂਗੇ, ਆਪਾਂ ਇਹ ਬਣਾਵਾਂਗੇ ਭੂਖਨੇ। ਦੇਖੋ ਜੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਤੇ ਨਾ, ਇਹ ਨਾ ਹੱਟੀ ਤੇ ਮਿਲਦੇ ਹੁੰਦੇ ਤੇ ਬਹੁਤ ਜ਼ਿਆਦਾ ਨਾ ਵਧੀਆ ਲੱਗਦੇ ਹੁੰਦੇ ਤੇ। ਦੇਖੋ ਜੀ, ਅੱਗੇ ਤਾਂ ਨਾ ਘਰ ਬਣਾਉਂਦਾ ਨਹੀਂ ਤਾਂ ਹੁੰਦਾ ਕੋਈ, ਬਸ ਇਸ ਤਰ੍ਹਾਂ ਹੀ ਨਾ ਬਣਾ ਕੇ ਨਾ ਬਸ ਇਸ ਤਰ੍ਹਾਂ ਹੀ ਵੇਚ ਦਿੰਦੇ ਹੁੰਦੇ ਪੈਕਟਾਂ ਦੇ ਵਿੱਚ, ਤੇ ਲੱਗਦੇ ਤਾਂ ਵੈਸੇ ਵਧੀਆ ਇਹ। ਚਲੋ ਜੀ, ਆਪਣਾ ਤੇਲ ਹੁਣ ਚੰਗੀ ਤਰ੍ਹਾਂ ਨਾ ਗਰਮ ਹੋ ਗਿਆ ਹੈ ਤੇ ਆਪਾਂ ਹੁਣ ਇਹਨਾਂ ਨੂੰ ਨਾ ਤੇਲ ਦੇ ਵਿੱਚ ਫਰਾਈ ਕਰ ਲੈਂਦੇ ਹਾਂ। ਤੇਲ ਤਾਂ ਆਪਣਾ ਪੂਰਾ ਗਰਮ ਹੈ ਨਾ। ਦੇਖੋ ਜੀ, ਕਿੰਨੇ ਸੋਹਣੇ ਬਣ ਕੇ ਹੋ ਗਏ ਨੇ ਤਿਆਰ, ਤੇ ਬੱਚੇ ਬਜ਼ੁਰਗਾਂ ਨੂੰ ਤਾਂ ਨਾ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਇਹ। ਇਹ ਚੌਲਾਂ ਦੇ ਆਟੇ ਤੋਂ ਬਣੇ ਹੁੰਦੇ ਆ। ਪਰ ਇਹ ਪੈਂਦੇ ਥੋੜੇ ਥੋੜੇ ਹੀ ਆ, ਫਿਰ ਜੇ ਆਪਾਂ ਜ਼ਿਆਦਾ ਪਾ ਲੈਂਦੇ ਨਾ, ਫਿਰ ਉਹ ਚੰਗੀ ਤਰ੍ਹਾਂ ਫੁੱਲਦੇ ਵੀ ਨਹੀਂ ਹੈਗੇ, ਕੱਚੇ ਕੱਚੇ ਜਿਹੇ ਰਹਿ ਜਾਂਦੇ ਆ। ਜੇ ਛੋਟੀ ਭੁੱਖ ਲੱਗੀ ਹੋਵੇ ਨਾ, ਬਸ ਇਹ ਬਣਾ ਕੇ ਖਾ ਲੈਂਦੇ ਆ। ਬਸ ਫਿਰ ਸ਼ਾਮ ਜੇ ਨੂੰ ਤਾਂ ਫਿਰ ਰੋਟੀ ਬਣ ਜਾਣੀ ਆ। ਇਹ ਤਾਂ ਪਾਉਂਦੀ ਸਾਰੇ ਨਾ ਐਨ ਚੰਗੀ ਤਰ੍ਹਾਂ ਫੁੱਲ ਜਾਂਦੇ ਆ। ਉਹ ਵੀ ਰੇਖਾ ਵਧੀਆ ਲੱਗਦੇ ਹੁੰਦੇ ਜਿਹੜੇ ਰੰਗ ਬਰੰਗੇ ਜਿਹੇ ਹੁੰਦੇ ਆ, ਉਹ ਜ਼ਿਆਦਾ ਵਧੀਆ ਲੱਗਦੇ ਆ। ਉਹ ਵੀ ਲੈ ਕੇ ਆਉਂਗੇ ਇੱਕ ਦਿਨ ਜਿੱਦਾਂ ਮੈਂ ਖੰਨੇ ਗਈ ਨਾ।
ਛੋਟੇ ਛੋਟੇ।
ਉਹ ਛੋਟੇ ਛੋਟੇ, ਹਾਂ, ਉਹ ਚੱਕਰੀਆਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਚੱਕਰੀਆਂ ਜਿਹੀਆਂ, ਉਹ ਵੀ ਬਹੁਤ ਜ਼ਿਆਦਾ ਵਧੀਆ ਲੱਗਦੀਆਂ। ਮੈਂ ਤਾਂ ਕਹਿੰਦੀ ਬਹੁਤ ਆ, ਨਹੀਂ ਇੰਨੇ ਤਾਂ ਖਾ ਵੀ ਨਹੀਂ ਹੋਣੇ ਹੈਗੇ, ਥਾਲ ਭਰ ਗਿਆ। ਕਿਆ ਵੀ ਬਣਾ ਲਵਾਂ? ਚਲੋ, ਜਿਹੜੇ ਦੋ ਰਹਿ ਗਏ ਇਹ ਵੀ ਬਣਾ ਲੈਣੇ। ਇਹ ਰੇਖਾ ਵਰਗੀ ਖਾ ਲੂਗੀ ਦੋ।
ਦੇਖੋ ਜੀ, ਕਿੰਨੇ ਜ਼ਿਆਦਾ ਵਧੀਆ ਲੱਗਦੇ ਨੇ। ਜਿਵੇਂ ਕੋਈ ਰਿਸ਼ਤੇਦਾਰ ਆਉਂਦਾ ਨਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ। ਨਾਲੇ ਆਪਣੀਆਂ ਨਾ ਗੱਲਾਂ ਬਾਤਾਂ ਕਰੀ ਜਾਓ, ਨਾਲੇ ਇੱਕ ਪਾਸੇ ਖਾਈ ਜਾਓ, ਨਾਲੇ ਹਲਕੇ ਦੇ ਹਲਕੇ ਆ, ਕੋਈ ਟਾਈਮ ਨਹੀਂ ਲੱਗਿਆ ਹੈਗਾ, ਮਿੰਟ ਸਕਿੰਟ ਦੇ ਵਿੱਚ ਬਣ ਕੇ ਹੋ ਗਏ ਨੇ ਤਿਆਰ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਪਾਰਕ 'ਚ, ਉੱਥੇ ਜਾ ਕੇ ਬਹਿਨੇ। ਉੱਥੇ ਮੇਰਾ ਕਮੀਜ਼ ਪਿਆ, ਹਲੇ ਤਰਪਾਈ ਨਹੀਂ ਕਰ ਹੋਈ ਹੈਗੀ, ਤੇ ਉੱਥੇ ਭੈਣਾਂ ਨਾਲ ਅੱਜ ਕਰਦੇ ਹਾਂ ਗੱਲਾਂ ਬਾਤਾਂ। ਪਰ ਨਾ ਇਹ ਨਾ ਲੱਗਦੇ ਸਵਾਦ ਨੇ।
आपको भी खाना है?
ਇਹ ਬੱਦਲ ਦੇਖੀ, ਰੋਜ਼ ਬੱਦਲ ਆਉਂਦਾ, ਪਤਾ ਨਹੀਂ ਇੰਨਾ ਕਾਹਤੇ ਮੀਂਹ ਪੈਂਦਾ ਏ। ਨਾਲੇ ਦੇ ਲਾ ਮਾੜੇ ਮਾੜੇ ਹੁਣ ਹਵਾ ਚੱਲਦੀ ਆ, ਪਸੀਨਾ ਹੀ ਆਈ ਜਾਂਦਾ ਬੈਠਿਆਂ ਨੂੰ।
दीदी, देखिए कितना अच्छा बूटा हो गया, पूरा हरा हो गया पानी से मी का।
ਲਗਾਤਾਰ ਤਾਂ ਮੀਂਹ ਪੈਂਦੇ ਆ। ਹੁਣ ਤਾਂ ਮੈਂ ਕਹਿੰਦੀ ਹਾਂ 2 ਮਹੀਨੇ ਹੋ ਗਏ ਪੂਰੇ ਆ ਨਾ, ਬਿਲਕੁਲ ਵੀ ਪਾਣੀ ਨਹੀਂ ਪਾ ਕੇ ਦੇਖਿਆ ਹੈਗਾ ਬੂਟਿਆਂ ਦੇ ਵਿੱਚ।
बहुत अच्छा हो गया।
ਇੱਕ ਆਪਣਾ ਪਾਮ ਛੋਟਾ ਰਹਿ ਗਿਆ, ਜੇ ਪਹਿਲਾਂ ਲਾਇਆ ਵਾ ਹੁੰਦਾ ਨਾ, ਇੱਕ ਜਿਹਾ ਹੀ ਪਾਮ ਹੋ ਜਾਣਾ ਤਾਂ ਸਾਰਾ। ਹੁਣ ਲਗਾਤਾਰ ਹੀ ਹੋ ਗਏ ਲਾਈਨ ਦੇ ਵਿੱਚ।
ये तो में गर्मी नहीं लगेगा ये सूट में?
ਕਿਵੇਂ? ਨਹੀਂ, ਗਰਮੀ ਨਹੀਂ ਲੱਗਦੀ ਹੈਗੀ, ਇਹ ਪਤਲਾ ਸੂਟ ਹੈ।
कहाँ से किना है?
ਇਹ ਤਾਂ ਖੰਨੇ ਸੇ ਹੀ ਲਿਆਂਦਾ ਹੈ।
कलर बहुत अच्छा है।
ਕਲਰ ਤਾਂ ਵਧੀਆ, ਹਰੀ ਸਲਵਾਰ ਇਹਦੀ ਨਾਲ।
देखिए, ये वाली भी ना, ये वाली सूट और ये सूट दोनों मैच करते हैं।
ਦੋਨਾਂ ਨਾਲ ਚਾਹੇ ਇੱਕ ਚੁੰਨੀ ਲੈ ਲਾ।
हाँ।
ਪਤਾ ਨਹੀਂ ਕਾਹਤੇ ਅੱਜ, ਕੱਲ ਨਹੀਂ ਹੱਥ ਲੱਗਿਆ ਕਮੀਜ਼ ਨੂੰ, ਅੱਜ ਸਵੇਰ ਦਾ ਫੇਰ ਨਹੀਂ ਹੱਥ ਲੱਗਿਆ ਹੈਗਾ। ਮੈਂ ਕਿਹਾ ਚੱਲ ਹੁਣ ਮੈਂ ਸਬਜ਼ੀ ਸੁਬਜ਼ੀ ਬਣਾ ਕੇ ਆਈ ਆ, ਮੈਂ ਕਿਹਾ ਚੱਲ ਇੱਕ ਇੱਕ ਦੋ ਪੱਲੇ ਰਹਿਣੇ ਆ, ਇਹਦਾ ਕੰਮ ਨਿਬੇੜ ਦੇਵਾਂ ਬਸ, ਜਦੇ ਕੋਈ ਨਾ ਕੋਈ ਕੰਮ ਫੇਰ ਹਾਕ ਵੱਜ ਜਾਂਦੀ ਜਦੇ। ਦੇਖੀ ਬੱਦਲ ਨੇ ਕਿਆ ਗਾਹ ਪਾਇਆ ਪਿਆ ਏ।
आज मी आएगा।
ਆ 2 ਦਿਨ ਨਹੀਂ ਮੀਂਹ ਪਿਆ ਹੈਗਾ, ਅੱਜ ਸ਼ਾਮ ਨੂੰ ਫੇਰ ਮੀਂਹ ਤਿਆਰ ਹੈ। ਹਲੇ ਨਾ ਢੇੜ, ਹਲੇ ਇੱਕ ਕੱਚਾ ਕਰਿਆ ਹੋਇਆ, ਇਹਨੂੰ ਬਾਅਦ ਚੋਂ ਢੇੜੂਗੇ। ਹਿਲਾ ਨਾ, ਨਾਲੇ ਮਾੜਾ ਮੋਟਾ ਇੱਧਰ ਉੱਧਰ ਫੇਰ ਹੋ ਜਾਊਗਾ। ਮੈਂ ਕਿਹਾ ਚੱਲ ਇਹਦਾ ਹੀ ਕੰਮ ਨਿਬੇੜ ਦੇਵਾਂ। ਆਹ ਭੁੱਖ ਨੇ ਜੇ ਖਾ ਕੇ ਨਾ ਇਹ ਤਲੀ ਵੀ ਚੀਜ਼ ਨਾ, ਹੁਣ ਬਾਅਦ ਵਿੱਚ ਤੇ ਨਾ ਬਹੁਤ ਜ਼ਿਆਦਾ ਪਿਆਸ ਲੱਗੂਗੀ।
हाँ।
ਪਿਆਸ ਤਾਂ ਬਹੁਤ ਲੱਗਦੀ ਜਦ ਆਪਾਂ ਕੋਈ ਵੀ ਤਲੀ ਵੀ ਚੀਜ਼ ਖਾਂਦੇ ਆ ਨਾ, ਕਰਦੀ ਤਾਂ ਨੁਕਸਾਨ। ਇਹ ਕੱਲ੍ਹ ਜਿਹੜੇ ਆਪਾਂ ਨੇ ਨਾ ਉਹ ਲਿਆਂਦੀ ਤੀ ਨਾ, ਸਕੂਟਰੀ ਲਿਆਂਦੀ ਤੀ ਨਾ, ਗੁਲਾਬ ਜਾਮਣਾ ਖਾਧੀਆਂ ਭਾਈ, ਇੰਨੀ ਜ਼ਿਆਦਾ ਨਾ ਪਿਆਸ ਲੱਗੀ ਉਹ ਗੁਲਾਬ ਜਾਮਣਾ ਖਾ ਕੇ।
वो जो आलू वाला फ्राइया लेकर आइए।
ਕਿਹੜਾ?
आलू वाला फ्राइया, वो क्या बोलते हैं उसको?
ਆਲੂ? ਉਹ ਆਲੂ ਵਾਲੀਆਂ ਫਰਾਈਆਂ ਹੀ ਹੁੰਦੀਆਂ, ਉਹ ਵੀ ਵਧੀਆ ਲੱਗਦੀਆਂ।
वो बहुत अच्छा लगता है।
ਕੋਈ ਨਾ, ਤੈਨੂੰ ਆਲੂ ਵਾਲੀਆਂ ਫਰਾਈਆਂ ਵੀ ਲਿਆ ਦਿੰਦੇ ਆ। ਹੋਰ ਬੋਲ, ਹੋਰ ਕੀ ਖਾਣਾ ਹੈ?
और कुछ नहीं, सिर्फ आलू वाला फ्राई है।
ਚੱਲਾਂਗੇ ਇੱਕ ਦਿਨ, ਨਾਲੇ ਆਪਾਂ ਫਿਲਮ ਦੇਖ ਕੇ ਆਵਾਂਗੇ ਇੱਕ ਦਿਨ।
है ना?
ਅੱਜ ਸਲਾਹ ਬਣੀ ਤੀ ਪਹਿਲਾਂ ਫਿਲਮ ਦੇਖਣ ਦੀ, ਤੇ ਉਹ ਗਲਤ ਟਾਈਮ ਤਾ।
कितना बजे था?
3 ਵਜੇ ਤੋਂ ਲੈ ਕੇ 6 ਵਜੇ ਤੱਕ। ਮੈਂ ਕਿਹਾ ਉਹ ਟਾਈਮ ਤਾਂ ਫਿਰ ਮੇਰਾ ਕੰਮ ਦਾ ਟਾਈਮ ਹੁੰਦਾ ਏ।
वो फिर शाम का।
ਹਾਂ, ਜੇ ਲੱਗੇ ਨਾ 11 12 ਕੁ ਵਜੇ, ਫੇਰ ਉਹ ਫਿਲਮ ਦੇਖਣ ਦਾ ਫੇਰ ਵਧੀਆ ਟਾਈਮ ਹੈ। ਦੇਖਦੇ ਹਾਂ, ਇੱਕ ਦਿਨ ਕੱਢਦੇ ਹਾਂ ਟਾਈਮ ਜਿਹਾ। ਆਹੀ ਸੂਟ ਪਾ ਕੇ ਜਾਊਂਗੀ। ਦੇਖੋ ਜੀ, ਮੇਰੀਆਂ ਭੈਣਾਂ ਦੇ ਨਾ ਬਹੁਤ ਜ਼ਿਆਦਾ ਕਮੈਂਟ ਆਉਂਦੇ ਹੁੰਦੇ ਤੇ ਦੀਦੀ ਤੁਸੀਂ YouTube ਬਾਰੇ ਬਿਲਕੁਲ ਵੀ ਨਹੀਂ ਗੱਲ ਕਰਦੇ ਹੈਗੇ।
तैयारी कर ली।
ਚਲੋ ਜੀ, ਅੱਜ ਆਪਣੀਆਂ ਭੈਣਾਂ ਨਾਲ ਆਪਾਂ YouTube ਬਾਰੇ ਹੀ ਗੱਲ ਕਰਦੇ ਹਾਂ। ਦੇਖੋ ਜੀ, ਜਦੋਂ ਨਾ ਕਰੋਨਾ ਦਾ ਟਾਈਮ ਤਾਂ ਨਾ, ਉਦੋਂ ਮੈਂ ਨਾ ਬਹੁਤ ਜ਼ਿਆਦਾ ਨਾ ਵੀਡੀਓ ਦੇਖਦੀ ਹੁੰਦੀ ਤੀ ਮੇਰੀਆਂ ਭੈਣਾਂ ਦੀਆਂ, ਤੇ ਗੁਰਮੀਤ ਭੈਣ ਦੀ ਮੈਂ ਵੀਡੀਓ ਦੇਖਦੀ ਹੁੰਦੀ ਤੀ। ਉਹ ਜਿਵੇਂ ਮੱਝਾਂ ਗਾਵਾਂ ਦਾ ਨਾ ਕੰਮ ਕਰਦੇ ਹੁੰਦੇ ਤੇ ਘਰ ਦਾ ਕੰਮ ਵੀ ਕਰਦੇ ਹੁੰਦੇ ਤੇ ਨਾ ਖੇਤ ਜਾ ਕੇ ਵੀ ਉਹਨੇ ਹਰਾ ਹੁਰਾ ਵੱਢਣਾ ਏ, ਤੇ ਮਾਸਟਰ ਜੀ ਨਾਲ ਬਹੁਤ ਜ਼ਿਆਦਾ ਕੰਮ ਕਰਾਉਂਦੇ ਹੁੰਦੇ ਤੇ। ਦੇਖੋ ਜੀ, ਹੋਰ ਭੈਣਾਂ ਦੀ ਐਵੇਂ ਮੈਂ ਵੀਡੀਓ ਦੇਖੀਆਂ ਬਹੁਤ ਜ਼ਿਆਦਾ, ਕਿਸੇ ਨੂੰ ਕੁਕਿੰਗ ਦਾ ਸ਼ੌਂਕ ਦਾ, ਕਿਸੇ ਨੂੰ ਸਿਲਾਈ ਕਢਾਈ ਦਾ ਸ਼ੌਂਕ ਦਾ। ਦੇਖੋ ਜੀ, ਇੱਕ ਦਿਨ ਫਿਰ ਮੇਰਾ ਵੀ ਦਿਲ ਕਰਿਆ ਵੀ ਕਿਉਂ ਨਾ ਆਪਾਂ ਵੀ YouTube 'ਤੇ ਚੈਨਲ ਬਣਾ ਲਈਏ। ਦੇਖੋ ਜੀ, ਮੈਂ ਨਾ ਫਿਰ ਆਪਣੇ ਪਰਿਵਾਰ ਨਾਲ ਗੱਲ ਕੀਤੀ, ਫਿਰ ਮੇਰੇ ਬੱਚੇ ਵੀ ਕਹਿਣ ਲੱਗ ਗਏ। ਬੱਚੇ ਕਹਿੰਦੇ ਵੀ ਮੰਮੀ ਜੀ, ਜੇ ਤੁਹਾਡਾ ਦਿਲ ਕਰਦਾ ਨਾ ਵੀ ਚਲੋ ਆਪਾਂ ਫਿਰ ਕੁਕਿੰਗ ਦਾ ਨਾ ਆਪਾਂ ਫਿਰ YouTube 'ਤੇ ਚੈਨਲ ਬਣਾ ਲੈਂਦੇ ਹਾਂ। ਦੇਖੋ ਜੀ, ਚਲੋ ਜੀ, ਬੱਚਿਆਂ ਨੇ ਨਾ YouTube 'ਤੇ ਚੈਨਲ ਬਣਾ ਦਿੱਤਾ ਏ ਅਤੇ ਆਪਾਂ ਨੇ ਇਸ ਤਰ੍ਹਾਂ ਹੀ ਨਾ ਵੀਡੀਓ ਪਾਉਣੀ ਸ਼ੁਰੂ ਕਰ ਦਿੱਤੀ ਹੈ। ਦੇਖੋ ਜੀ, ਪਹਿਲਾਂ ਤਾਂ ਬੰਦੇ ਨੂੰ ਨਾ ਕੁਛ ਨਹੀਂ ਪਤਾ ਹੁੰਦਾ ਹੈਗਾ, ਕਈ ਵਾਰ ਕਿਸੇ ਨੂੰ ਬੋਲਣ ਦਾ ਵੀ ਨਹੀਂ ਇੰਨਾ ਪਤਾ ਹੁੰਦਾ ਹੈਗਾ ਆਪਾਂ ਨੇ ਕਿਵੇਂ ਬੋਲਣਾ, YouTube 'ਤੇ ਆਉਣਾ ਨਾ, ਜਿਵੇਂ ਆਪਾਂ ਨੇ ਗੱਲਬਾਤ ਕਰਨੀ ਹੈ, ਅਤੇ ਹੌਲੀ ਹੌਲੀ ਆਪਾਂ ਨੂੰ ਪਤਾ ਲੱਗਦਾ ਏ। ਦੇਖੋ ਜੀ, ਚਲੋ ਆਪਾਂ ਨੂੰ ਨਾ ਵਧੀਆ ਵਿਊ ਵੀ ਆਉਣ ਲੱਗ ਗਏ ਤੇ ਹੌਲੀ ਹੌਲੀ ਆਪਾਂ ਨੇ ਇੱਕ ਵੀ ਨਾਗਾ ਨਹੀਂ ਪਾਇਆ ਹੈਗਾ ਆਪਣਾ ਨਾ ਟਾਈਮ ਨਾਲੇ ਮੋਨੋਟਾਈਜ਼ ਹੋ ਗਿਆ ਤਾਂ ਚੈਨਲ, ਅਤੇ ਆਪਾਂ ਨੂੰ ਹੋਰ ਖੁਸ਼ੀ ਹੋ ਗਈ ਹੈ ਅਤੇ ਆਪਾਂ ਫਿਰ ਲਗਾਤਾਰ ਵੀਡੀਓ ਪਾਉਂਦੇ ਰਹੇ ਹਾਂ। ਦੇਖੋ ਜੀ, YouTube 'ਤੇ ਆਉਣਾ ਨਾ ਬਹੁਤ ਕੋਈ ਔਖਾ ਕੰਮ ਨਹੀਂ ਹੈਗਾ। ਜਿਵੇਂ ਮੇਰੀਆਂ ਭੈਣਾਂ ਨਾ, ਨਾਲੇ ਤਾਂ ਕੋਈ ਵੀ ਸ਼ੌਂਕ ਹੁੰਦਾ ਮੇਰੀਆਂ ਭੈਣਾਂ ਨੂੰ, ਜਿਵੇਂ ਜਿਸ ਤਰ੍ਹਾਂ ਦੀਆਂ ਤੁਸੀਂ ਸ਼ੌਂਕ ਰੱਖਦੇ ਆ, ਕੋਈ ਸਿਲਾਈ ਕਢਾਈ ਦਾ, ਉਸ ਤਰ੍ਹਾਂ ਦਾ ਤੁਸੀਂ ਚੈਨਲ ਖੋਲ੍ਹ ਸਕਦੇ ਆ। ਨਾਲੇ ਸਾਡਾ ਤਾਂ ਨਾ ਬਹੁਤ ਵਧੀਆ ਦਿਲ ਲੱਗਦਾ ਰਹਿੰਦਾ ਹੈ। ਪਹਿਲਾਂ ਆਪਣਾ ਘਰ ਦਾ ਕੰਮ ਕਰਨਾ, ਫਿਰ ਟਾਈਮ 'ਚੋਂ ਟਾਈਮ ਕੱਢ ਕੇ ਵੀ ਚਲੋ ਆਪਾਂ ਵੀਡੀਓ ਬਣਾਈਏ। ਨਾਲੇ ਤਾਂ ਬਹੁਤ ਵਧੀਆ ਦਿਲ ਲੱਗਿਆ ਰਹਿੰਦਾ ਏ। ਪਹਿਲਾਂ ਆਪਣਾ ਘਰ ਦਾ ਕੰਮ ਕਰਨਾ ਹੁੰਦਾ, ਫਿਰ ਟਾਈਮ ਕੱਢ ਕੇ ਐਂ ਵੀ ਹੁੰਦਾ ਨਾ ਵੀ ਆਪਾਂ ਨੇ ਵੀਡੀਓ ਬਣਾਉਣੀ ਆ, ਅਤੇ ਮੇਰੀਆਂ ਭੈਣਾਂ ਨੂੰ ਵੀ ਉਡੀਕ ਹੁੰਦੀ ਹੈ ਵੀ ਅੱਜ ਉਹਨਾਂ ਦੀ ਵੀਡੀਓ ਨਹੀਂ ਆਈ ਹੈਗੀ। ਦੇਖੋ ਜੀ, ਜਦ ਮੈਂ ਲਗਾਤਾਰ ਵੀਡੀਓ ਪਾਉਣ ਲੱਗੀ ਨਾ, ਫਿਰ ਰੇਖਾ ਕਹਿੰਦੀ ਦੀਦੀ ਵੀ ਬਹੁਤ ਅੱਛਾ ਲੱਗਦਾ ਵੀ ਮੇਰੇ ਮੰਮੀ ਪਾਪਾ ਵੀ ਉੱਧਰ ਤੁਹਾਡੀਆਂ ਵੀਡੀਓ ਦੇਖਦੇ। ਚਲੋ ਦੀਦੀ, ਜਿਹਦੇ ਨੇ ਫੋਨ ਚੱਕ ਲਿਆਉਣਾ, ਦੀਦੀ ਲਿਆਓ ਵੀਡੀਓ ਬਣਾਈਏ। ਦੇਖੋ ਜੀ, ਇਹ ਪਹਿਲਾਂ ਪਹਿਲਾਂ ਤਾਂ ਵੀਡੀਓ ਦੇ ਵਿੱਚ ਨਾ ਬਹੁਤ ਘੱਟ ਆਉਂਦੀ ਹੁੰਦੀ ਸੀ ਅਤੇ ਪਿੱਛੇ ਖੜ੍ਹ ਕੇ ਬਸ ਇਸ ਤਰ੍ਹਾਂ ਹੀ ਗੱਲਾਂ ਸੁਣੀ ਜਾਂਦੀ ਤੀ। ਦੇਖੋ, ਆਪਾਂ ਨੇ ਫਿਰ ਉਹਦੇ ਵਿੱਚ ਨਾ 2-3 ਮੱਝਾਂ ਵਾਲੀਆਂ ਵੀਡੀਓ ਵੀ ਪਾਈਆਂ ਹੋਈਆਂ, ਮਿਲਕਿੰਗ ਵਾਲੀਆਂ। ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਦੀਦੀ ਤੁਸੀਂ ਮਿਲਕਿੰਗ ਕਰਕੇ ਦਿਖਾਓ। ਚਲੋ ਜੀ, ਆਪਾਂ ਨੇ ਉਹ ਵੀ ਵੀਡੀਓ ਪਾਈਆਂ ਹੋਈਆਂ ਏ ਅਤੇ ਉਹ ਵੀ ਆਪਣੀਆਂ ਸੋਹਣੇ ਵਿਊ ਆਏ ਹੋਏ ਆ। ਫਿਰ ਕੁਕਿੰਗ ਦੀਆਂ ਵੀ ਪਾਈਆਂ ਹੋਈਆਂ ਏ। ਜੋ ਵੀ ਆਪਾਂ ਘਰ ਦੇ ਵਿੱਚ ਕੰਮ ਕਰਦੇ ਹਾਂ ਨਾ, ਉਹ ਸਾਰੇ ਆਪਾਂ ਸ਼ੇਅਰ ਕਰਦੇ ਹੁੰਦੇ ਹਾਂ। ਦੇਖੋ ਜੀ, ਆਪਾਂ ਹੈਗੇ ਆ ਪਿੰਡਾਂ ਵਾਲੇ, ਆਪਾਂ ਨੇ ਪਿੰਡਾਂ ਦਾ ਰਹਿਣ ਸਹਿਣ ਕਿੱਦਾਂ ਦਾ ਹੁੰਦਾ ਏ, ਵੀ ਹੁਣ ਆਹ ਮਹੀਨੇ ਵਿੱਚ ਅਗਲੇ ਸਾਲ ਕਿਹੜੀ ਫਸਲ ਬੀਜੀ ਦੀ, ਹੁਣ ਕਿਹੜੀ ਕਟਾਈ ਹੋਣ ਲੱਗੀ ਹੈ। ਜਿਵੇਂ ਬਾਹਰ ਪ੍ਰਦੇਸ਼ਾਂ ਦੇ ਵਿੱਚ ਵੀਰ ਬੈਠੇ ਆ ਨਾ, ਉਹ ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਆ। ਸਰਦੀਆਂ ਦੇ ਵਿੱਚ ਨਾ ਮੇਥੇ ਵਾਲੀਆਂ ਰੋਟੀਆਂ ਬਣਾਈਆਂ ਤੀਆਂ ਅਸੀਂ। ਦੇਖੇ ਜੀ, ਉਹ ਨਾ ਮੈਂ ਸ਼ਾਰਟ ਪਾਤਾ, ਮੈਂ ਤੇ ਮੇਰੀ ਮਾਮੀ ਜੀ ਨੇ ਚੁੱਲ੍ਹੇ ਤੇ ਰੋਟੀਆਂ ਬਣਾਈਆਂ ਤੀਆਂ। ਦੇਖੋ ਜੀ, ਉਹ ਸਾਡਾ ਨਾ ਸ਼ਾਰਟ ਇੰਨਾ ਜ਼ਿਆਦਾ ਚੱਲਿਆ ਨਾ, ਉਹ 3 ਦਿਨ ਦੇ ਵਿੱਚ 14 ਲੱਖ ਤੇ ਪਹੁੰਚ ਗਿਆ ਏ ਤੇ ਬਾਹਰਲੇ ਕੰਟਰੀਆਂ ਦੇ ਵਿੱਚ ਵੀ ਦੇਖਿਆ ਏ। ਤੇ ਉਹ ਜਾਤੇ ਬਾਅਦ ਉਹ ਕਹਿੰਦੇ, ਦੀਦੀ, ਮੇਰੀਆਂ ਭੈਣਾਂ ਦੇ ਇੰਨੇ ਮੈਸੇਜ ਆਉਣ ਤੇ ਮੈਨੂੰ ਫੋਨ ਵੀ ਕਰਨ ਲੱਗ ਗਈਆਂ, ਕਹਿੰਦੇ ਦੀਦੀ ਇਸ ਤਰ੍ਹਾਂ ਦੇ ਸਾਨੂੰ ਨਾ ਖਾਣੇ ਬਣਾ ਕੇ ਜ਼ਰੂਰ ਦਿਖਾਇਆ ਕਰੋ ਤੁਸੀਂ, ਜਿਵੇਂ ਤੁਸੀਂ ਸਾਗ ਮੱਕੀ ਦੀ ਰੋਟੀ ਬਣਾਉਂਦੇ ਆ। ਦੇਖੋ ਜੀ, ਮੇਰਾ ਨਾ YouTube ਦਾ ਸਫ਼ਰ ਮੈਨੂੰ ਬਹੁਤ ਜ਼ਿਆਦਾ ਨਾ ਵਧੀਆ ਰਿਹਾ ਏ ਤੇ ਮੈਂ ਬਹੁਤ ਹੀ ਖੁਸ਼ ਹੋ ਕੇ ਕੰਮ ਕਰਦੀ ਹਾਂ। ਦੇਖੋ ਜੀ, ਜੇ ਆਪਾਂ ਨੇ YouTube channel start ਕਰਿਆ ਨਾ, ਚਾਹੇ ਕੋਈ ਕੁਛ ਮਰਜ਼ੀ ਕਹੀ, ਚਾਹੇ ਤੁਹਾਡੇ ਰਿਸ਼ਤੇਦਾਰ ਕੁਛ ਮਰਜ਼ੀ ਕਹੀ ਜਾਣਾ ਵੀ ਤੁਸੀਂ ਇਹ ਕੀ ਕੰਮ ਕਰਨ ਲੱਗੇ ਆ, ਇਹ ਕੰਮ ਵਧੀਆ ਨਹੀਂ ਲੱਗਦਾ ਹੈਗਾ। ਦੇਖੋ ਜੀ, ਕਿਸੇ ਦੀ ਵੀ ਪਰਵਾਹ ਨਾ ਕਰੋ, ਜਿਹੜਾ ਕੰਮ ਤੁਸੀਂ ਕਰਿਆ ਨਾ, ਇਹਨੂੰ ਐਨ ਆਪਣੇ ਸ਼ੌਂਕ ਨਾਲ ਪੂਰਾ ਕਰੋ। ਤੇ ਮੈਂ YouTube ਦਾ ਕੰਮ ਆਪਣੇ ਪੂਰੇ ਐਨ ਸ਼ੌਂਕ ਨਾਲ ਕਰਦੀ ਹਾਂ। ਦੇਖੋ ਜੀ, ਹੁਣ ਗੱਲ ਸੋਚੋ, ਹੁਣ ਆਪਾਂ ਵੀਡੀਓ ਪਾਉਂਦੇ ਹਾਂ, ਵੀਡੀਓ ਪਾ ਕੇ ਆਪਾਂ ਤੁਹਾਡੇ ਨਾਲ ਗੱਲਾਂ ਵੀ ਕਰਦੇ ਹਾਂ, ਤੁਹਾਨੂੰ ਨਵੀਆਂ ਨਵੀਆਂ ਆਪਾਂ ਚੀਜ਼ਾਂ ਵੀ ਦਿਖਾਉਂਦੇ ਹਾਂ। ਜੇ ਮੈਂ YouTube 'ਤੇ ਨਾ ਆਉਂਦੀ, ਤੁਸੀਂ ਮੈਨੂੰ ਕਿੱਥੇ ਪਹਿਚਾਣਨਾ ਤਾਂ ਵੀ ਮਨਜੀਤ ਭੈਣ ਕੌਣ ਤੀ, ਹੈਂ। ਹੁਣ ਜਦੋਂ ਵੀ ਤੁਸੀਂ ਮੈਸੇਜ ਕਰਦੇ ਆ, ਉੱਪਰ ਮੇਰਾ ਨਾਂ ਲਿਖਦੇ ਆ, ਮਨਜੀਤ ਭੈਣ ਤੁਹਾਡਾ ਕੀ ਹਾਲ ਚਾਲ ਆ, ਤੁਹਾਡੀ ਫੈਮਿਲੀ ਕਿੱਦਾਂ ਹੈ, ਆਪਾਂ ਵੀ ਤੁਹਾਡੇ ਨਾਲ ਕਿੰਨੀਆਂ ਫੋਨ 'ਤੇ ਵੀ ਗੱਲਾਂ ਕਰਦੇ ਹਾਂ। ਦੇਖੋ ਜੀ, YouTube 'ਤੇ ਆਉਣ ਦਾ ਕੋਈ ਆਏ ਨਹੀਂ ਹੈਗਾ, ਆਪਾਂ ਨੇ YouTube 'ਤੇ ਆਉਣਾ ਨਹੀਂ ਹੈਗਾ। ਤੇ YouTube 'ਤੇ ਨਾ ਜਿਵੇਂ ਤੁਹਾਨੂੰ ਕੋਈ ਵੀ ਸ਼ੌਂਕ ਆ ਕੁਕਿੰਗ ਦੀਆਂ, ਸਿਲਾਈ ਕਢਾਈ ਵਾਲੀਆਂ ਵੀਡੀਓ, ਤੁਸੀਂ ਵੀ ਆਪਣਾ ਚੈਨਲ ਬਣਾ ਸਕਦੇ ਆ। ਦੇਖੋ ਜੀ, YouTube 'ਤੇ ਕਮਾਈ ਸੋਹਣੀ ਆਉਂਦੀ ਹੈ ਤੇ ਕਮਾਈ ਮੈਨੂੰ ਸੁੱਖ ਨਾਲ ਸੋਹਣੀ ਆਉਂਦੀ ਹੈ, ਮੈਂ ਤੁਹਾਨੂੰ ਦੱਸਾਂ, ਤਾਂ ਕਿ ਨਾ ਆਪਾਂ ਮਹਿੰਗੇ ਤੋਂ ਮਹਿੰਗਾ ਫੋਨ ਵੀ ਆਪਾਂ ਖਰੀਦ ਸਕਦੇ ਹਾਂ। ਨਾਲੇ ਤਾਂ ਆਪਣਾ ਟਾਈਮ ਪਾਸ ਵੀ ਵਧੀਆ ਹੁੰਦਾ, ਨਾਲੇ ਆਪਣਾ ਦਿਲ ਵੀ ਲੱਗਿਆ ਰਹਿੰਦਾ ਹੈ। ਤੇ ਆਪਾਂ ਨੇ ਕਿਤੇ ਰਿਸ਼ਤੇਦਾਰੀ ਵਿੱਚ ਜਾਣਾ ਹੈ, ਉੱਥੇ ਵੀ ਆਪਾਂ ਤੁਹਾਨੂੰ ਬਲੌਗ ਬਣਾ ਕੇ ਦਿਖਾਉਂਦੇ ਹਾਂ। ਅੱਜ ਆਪਾਂ ਆਪਣੇ ਨਾਨਕੇ ਚੱਲੇ ਹਾਂ, ਭੂਆ ਕੋਲ ਚੱਲੇ ਹਾਂ, ਬਾਜ਼ਾਰ ਵਿੱਚ ਚੱਲੇ, ਸ਼ੋਪਿੰਗ ਕਰਨ ਜਾਂਦੇ ਹਾਂ, ਖੇਤਾਂ ਵਿੱਚ ਸਾਗ ਤੋੜਨ ਜਾਂਦੇ ਹਾਂ। ਹੁਣ ਸਾਡੀ ਇਹ ਰੇਖਾ ਰਾਣੀ ਆਈ ਹੋਈ ਹੈ, ਇਹਦੇ ਨਾਲ ਵੀ ਆਪਾਂ ਤੁਹਾਨੂੰ ਮਿਲਾਉਂਦੇ ਹਾਂ। ਦੇਖੋ ਜੀ, ਇੱਕ ਨਾ ਆਪਣਾ ਨਾ ਟਾਈਮ ਬਹੁਤ ਵਧੀਆ ਲੰਘਦਾ ਏ ਤੇ ਜੀਅ ਲੱਗਿਆ ਰਹਿੰਦਾ ਹੈ। ਤੇ ਆਪਾਂ ਹੁਣ ਇਹਨੂੰ ਵੀ ਮਿਲਾਉਂਦੇ ਹਾਂ। ਤੈਨੂੰ YouTube ਤੇ ਵੀਡੀਓ ਬਣਾਉਣੀਆਂ ਵਧੀਆ ਲੱਗਦੀਆਂ?
बहुत अच्छा।
ਦੇਖੋ ਜੀ, ਇਹਨੂੰ ਵੀ ਬਹੁਤ ਜ਼ਿਆਦਾ ਸ਼ੌਕ। YouTube ਬਾਰੇ ਨਾ ਸਫ਼ਰ ਬਾਰੇ ਦੱਸ ਦਿੱਤਾ ਹੈ। ਤੇ ਜਦੋਂ ਆਪਾਂ YouTube start ਕਰਦੇ ਨਾ, ਕਠਿਨਾਈਆਂ ਤਾਂ ਬਹੁਤ ਜ਼ਿਆਦਾ ਆਉਂਦੀਆਂ, ਪਰ ਬਿਲਕੁਲ ਵੀ ਕਠਿਨਾਈਆਂ ਦਾ ਨਾ ਸਾਹਮਣਾ ਕਰਨਾ ਹੀ ਪੈਂਦਾ ਏ। ਤੇ ਹੁਣ ਤੁਸੀਂ ਆਪਣੇ ਨਾ ਪੂਰੇ ਐਂ ਦਿਲ ਨਾਲ ਨਾ ਕੰਮ ਕਰੋ, ਇਸ ਤਰ੍ਹਾਂ ਹੀ ਮਿਹਨਤ ਕਰਦੇ ਰਵਾਂਗੇ। ਬਸ ਮੇਰਾ YouTube ਦਾ ਸਫ਼ਰ ਬਸ ਇਸ ਤਰ੍ਹਾਂ ਹੀ ਚੱਲਦਾ ਰਵੇ। ਤੁਹਾਡੇ ਸਹਾਰੇ ਦੀ ਉਹ ਲੋੜ ਹੈ, ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਆਪਣੀਆਂ ਭੈਣ ਭਾਈਆਂ ਦੇ ਵਿੱਚ ਨਾ, ਰਿਸ਼ਤੇਦਾਰਾਂ ਦੇ ਵਿੱਚ ਪੂਰੀ ਐਨ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਦੇਖੋ ਜੀ, ਆਪਾਂ ਨੇ ਜੋ ਵੀ ਕੰਮ ਕਰਨਾ ਐ ਤਾਂ ਹੈ ਨਹੀਂ ਵੀ ਇੱਕ ਲੱਖ ਤਾਂ ਆਪਾਂ ਨਾ ਹੇਠਾਂ ਤੇ ਸਟੈਪ ਸਟੈਪ ਧਰ ਕੇ ਵੀ ਆਪਾਂ ਇੱਕ ਲੱਖ ਤਾਂ ਆਪਾਂ ਕੋਠੇ ਤੇ ਚੜ੍ਹ ਜੂਗੇ। ਜੇ ਆਪਾਂ ਨੇ ਕੋਠੇ ਪਰ ਚੜ੍ਹਨਾ ਵੀ ਹੈ ਨਾ, ਤਾਂ ਉਹਨੂੰ ਇੱਕ ਇੱਕ ਪੌੜੀ ਚੜ੍ਹ ਕੇ ਹੀ ਬੰਦਾ ਉੱਪਰ ਜਾਂਦਾ ਏ। ਤੇ ਇਸ ਤਰ੍ਹਾਂ ਹੀ ਵੀ ਜਦੋਂ ਆਪਾਂ ਨੇ YouTube ਤੇ ਕੋਈ ਵੀ ਤਰੱਕੀ ਕਰਨੀ ਹੈ ਨਾ, ਟਾਈਮ ਤਾਂ ਲੱਗਦਾ ਹੀ ਆ। ਤੇ ਵਾਹਿਗੁਰੂ ਦੀ ਕਿਰਪਾ ਨਾਲ ਮੇਰਾ ਚੈਨਲ ਇਸ ਟਾਈਮ ਬਹੁਤ ਵਧੀਆ ਚੱਲਦਾ ਹੈ ਤੇ ਮਨੀ ਵੀ ਆ ਰਹੀ ਹੈ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਤੇ ਇਸ ਤਰ੍ਹਾਂ ਹੀ ਅਸੀਂ ਮਿਹਨਤ ਕਰਦੇ ਰਵਾਂਗੇ। ਚਲੋ ਜੀ, ਹੁਣ ਆਪਾਂ ਨੇ ਤੁਹਾਨੂੰ YouTube ਬਾਰੇ ਦੱਸ ਦਿੱਤਾ ਹੈ ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।
हमारे चैनल को ज़्यादा से ज़्यादा आप लोग सपोर्ट करिएगा। Bye bye.